ਸਤਿ ਸ਼੍ਰੀ ਅਕਾਲ ਜੀ। ਹਮੇਸ਼ਾ ਵਾਂਗ ਅੱਜ ਵੀ ਜਦੋਂ ਹਰਗੁਣ ਦੇਰ ਨਾਲ ਘਰ ਵਾਪਸ ਆਇਆ ਤੇ ਚੁੱਪ ਚਪੀਤੇ ਆਪਣੇ ਕਮਰੇ ਵੱਲ ਵਧਿਆ ਤਾਂ ਜਸਵਿੰਦਰ ਕੌਰ ਨੇ ਆਵਾਜ਼ ਮਾਰੀ, ਕਿੱਥੇ ਗਏ ਸੀ? ਕਿਤੇ ਨਹੀਂ ਮੰਮੀ, ਬਸ ਦੋਸਤਾਂ ਨਾਲ ਖੇਡਣ ਗਿਆ ਸਾਂ, ਕਹਿੰਦਾ ਹੋਇਆ ਹਰਗੁਣ ਆਪਣੇ ਕਮਰੇ ਵਿੱਚ ਚਲਾ ਗਿਆ। ਜਸਵਿੰਦਰ ਕੌਰ ਪਿੱਛੇ-ਪਿੱਛੇ ਕਮਰੇ ਵਿੱਚ ਪਹੁੰਚ ਗਈ, ਬੋਲੀ, ਕਿਉਂ ਇਹ ਕੋਈ ਖੇਡ ਕੇ ਘਰ ਆਉਣ ਦਾ ਵਕਤ ਹੈ? ਇੰਨੀ ਰਾਤ ਹੋ ਗਈ, ਹੁਣ ਪੜ੍ਹਾਈ ਕਦੋਂ ਕਰੇਂਗਾ? ਤੈਨੂੰ ਪਤਾ ਹੈ ਨਾ ਤੇਰੀ ਬੋਰਡ ਦੀ ਪ੍ਰੀਖਿਆ ਹੈ ਅਤੇ ਤੇਰੀ ਪੜ੍ਹਾਈ ਬਿਲਕੁਲ ਵੀ ਨਹੀਂ ਕੀਤੀ। ਤੇਰੀ ਕਲਾਸ ਟੀਚਰ ਵੀ ਕਹਿ ਰਹੇ ਸਨ ਕਿ ਤੂੰ ਰੋਜ਼ ਸਕੂਲ ਲੇਟ ਪਹੁੰਚਦਾ, ਪੜ੍ਹਾਈ ਵਿੱਚ ਬਿਲਕੁਲ ਵੀ ਮਨ ਨਹੀਂ ਲਾਉਂਦਾ। ਆਖਰ ਇਰਾਦਾ ਕੀ ਹੈ ਤੇਰਾ? ਜਦੋਂ ਵੇਖੋ ਤੁਸੀਂ ਮੇਰੇ ਪਿੱਛੇ ਪਏ ਰਹਿੰਦੇ ਹੋ, ਚੈਨ ਨਾਲ ਜੀਣ ਵੀ ਨਹੀਂ ਦਿੰਦੇ। ਜਦੋਂ ਵੇਖੋ ਪੜ੍ਹੋ ਪੜ੍ਹੋ ਦੀ ਰੱਟ ਲਾਈ ਰਹਿੰਦੀ ਹੋ। ਪੜ੍ਹ ਕੇ ਆਖਰ ਕਰਨਾ ਵੀ ਕੀ ਹੈ? ਕਿਹੜੀ ਨੌਕਰੀ ਮਿਲ ਜਾਣੀ ਹੈ? ਮੇਰੇ ਇੰਨੇ ਦੋਸਤਾਂ ਦੇ ਵੱਡੇ ਭਰਾ ਪੜ੍ਹ ਕੇ ਬੇਰੁਜ਼ਗਾਰ ਹੀ ਤਾਂ ਬੈਠੇ ਹਨ। ਇਸ ਤੋਂ ਚੰਗਾ ਹੈ ਕਿ ਹੁਣ ਤਾਂ ਮਜ਼ੇ ਕਰ ਲਓ, ਬਾਅਦ ਦੀ ਬਾਅਦ ਵਿੱਚ ਵੇਖ ਲਵਾਂਗੇ। ਕਹਿ ਕੇ ਉਸਨੇ ਆਪਣੇ ਮੋਬਾਈਲ ਵਿੱਚ ਪਬਜੀ ਗੇਮ ਲਾਈ ਤੇ ਖੇਡਣ ਲੱਗਾ। ਜਸਵਿੰਦਰ ਕੌਰ ਬੁੜਬੁੜਾਉਂਦੀ ਹੋਈ ਆਪਣੇ ਕਮਰੇ ਵਿੱਚ ਆ ਗਈ। ਜਸਵਿੰਦਰ ਕੌਰ ਹਰਗੁਣ ਦੀਆਂ ਵਿਗੜਦੀਆਂ ਆਦਤਾਂ ਤੋਂ ਕਾਫੀ ਪਰੇਸ਼ਾਨ ਰਹਿਣ ਲੱਗੀ ਸੀ। ਉਹ ਨਾ ਤਾਂ ਪੜ੍ਹਾਈ ਕਰਦਾ ਸੀ ਤੇ ਨਾ ਹੀ ਘਰ ਦਾ ਕੋਈ ਕੰਮ। ਬਸ ਦਿਨ ਭਰ ਸ਼ੈਤਾਨੀਆਂ ਕਰਦਾ ਰਹਿੰਦਾ ਸੀ। ਦੋਸਤਾਂ ਨਾਲ ਅਵਾਰਾਗਰਦੀ ਕਰਨਾ ਅਤੇ ਗਲੀ ਵਾਸੀਆਂ ਨੂੰ ਪਰੇਸ਼ਾਨ ਕਰਨਾ, ਇਹੀ ਉਸ ਦਾ ਕੰਮ ਸੀ। ਜਦੋਂ ਵੀ ਜਸਵਿੰਦਰ ਕੌਰ ਉਸ ਨੂੰ ਪੜ੍ਹਨ ਲਈ ਕਹਿੰਦੀ ਤਾਂ ਉਹ ਕਿਤਾਬ ਚੁੱਕਦਾ, ਥੋੜ੍ਹੀ ਦੇਰ ਪੜ੍ਹਨ ਦਾ ਨਾਟਕ ਕਰਦਾ, ਫਿਰ ਖਾਣ ਜਾਂ ਪਾਣੀ ਪੀਣ ਦੇ ਬਹਾਨੇ ਨਾਲ ਉੱਠਦਾ ਅਤੇ ਦੁਬਾਰਾ ਪੜ੍ਹਨ ਨੂੰ ਨਹੀਂ ਬੈਠਦਾ। ਜਸਵਿੰਦਰ ਕੌਰ ਉਸ ਦੀਆਂ ਆਦਤਾਂ ਤੋਂ ਤੰਗ ਆ ਚੁੱਕੀ ਸੀ। ਉਸ ਨੂੰ ਹਰਗੁਣ ਨੂੰ ਸਹੀ ਰਾਹੇ ਲਿਆਉਣ ਦਾ ਕੋਈ ਉਪਾਅ ਨਹੀਂ ਸੁੱਝ ਰਿਹਾ ਸੀ। ਹਰਗੁਣ ਦੇ ਪਿਤਾ ਇੱਕ ਸਰਕਾਰੀ ਬੈਂਕ ਵਿੱਚ ਅਫਸਰ ਸਨ। ਉਹ ਸਵੇਰੇ ਨੌ ਵਜੇ ਤੋਂ ਰਾਤ ਨੌ ਵਜੇ ਤੱਕ ਬੈਂਕ ਦੇ ਕੰਮਾਂ ਵਿੱਚ ਵਿਅਸਤ ਰਹਿੰਦੇ ਸਨ। ਆਮ ਤੌਰ 'ਤੇ ਉਹ ਰਾਤ ਨੂੰ ਦੇਰ ਨਾਲ ਵਾਪਸ ਆਉਂਦੇ ਸਨ। ਥੱਕੇ ਹਾਰੇ ਹੋਣ ਕਾਰਨ ਉਹ ਬੱਚਿਆਂ ਨਾਲ ਜ਼ਿਆਦਾ ਗੱਲਾਂ ਨਹੀਂ ਕਰਦੇ ਸਨ। ਹਰਗੁਣ ਜਾਣਦਾ ਸੀ ਕਿ ਪਾਪਾ ਤਾਂ ਘਰ ਵਿੱਚ ਰਹਿੰਦੇ ਹੀ ਨਹੀਂ, ਇਸ ਲਈ ਉਸ ਨੂੰ ਕੋਈ ਖਤਰਾ ਨਹੀਂ। ਹਰਗੁਣ ਦੀ ਭੈਣ ਪ੍ਰੀਤੀ ਉਸ ਤੋਂ ਛੋਟੀ ਜ਼ਰੂਰ ਸੀ, ਪਰ ਕਾਫੀ ਸਮਝਦਾਰ ਸੀ ਅਤੇ ਸਕੂਲ ਦਾ ਹੋਮਵਰਕ ਸਮੇਂ ਸਿਰ ਕਰਦੀ ਸੀ। ਉਹ ਹਮੇਸ਼ਾ ਆਪਣੀ ਕਲਾਸ ਵਿੱਚ ਪਹਿਲੇ ਨੰਬਰ 'ਤੇ ਆਉਂਦੀ ਸੀ। ਇਸ ਤੋਂ ਇਲਾਵਾ ਉਹ ਆਪਣੀ ਮੰਮੀ ਦੇ ਕੰਮਾਂ ਵਿੱਚ ਵੀ ਹੱਥ ਵਟਾਉਂਦੀ ਸੀ। ਕਈ ਵਾਰ ਜਸਵਿੰਦਰ ਕੌਰ ਹਰਗੁਣ ਨੂੰ ਸਮਝਾਉਂਦੀ ਅਤੇ ਪ੍ਰੀਤੀ ਦਾ ਉਦਾਹਰਨ ਵੀ ਦਿੰਦੀ, ਪਰ ਉਸ 'ਤੇ ਕੋਈ ਅਸਰ ਨਹੀਂ ਹੁੰਦਾ ਸੀ। ਹਰਗੁਣ ਸਕੂਲ ਜਾਣ ਦੇ ਨਾਂ 'ਤੇ ਘਰੋਂ ਨਿਕਲਦਾ, ਪਰ ਸਕੂਲ ਨਾ ਜਾ ਕੇ ਸਕੂਲੋਂ ਫੁੱਟ ਜਾਂਦਾ। ਉਹ ਸਾਰਾ ਸਮਾਂ ਦੋਸਤਾਂ ਨਾਲ ਘੁੰਮਣ ਫਿਰਨ ਅਤੇ ਫਿਲਮਾਂ ਵੇਖਣ ਵਿੱਚ ਬਿਤਾ ਦਿੰਦਾ ਸੀ। ਇਸ ਗੱਲ ਨੂੰ ਲੈ ਕੇ ਇੱਕ ਦਿਨ ਜਸਵਿੰਦਰ ਕੌਰ ਦੇ ਡਾਂਟਣ 'ਤੇ ਉਹ ਉਲਟਾ ਜਸਵਿੰਦਰ ਕੌਰ ਨੂੰ ਹੀ ਚੀਕ ਕੇ ਬੋਲਿਆ, ਮੈਨੂੰ ਨਹੀਂ ਪੜ੍ਹਨਾ ਲਿਖਣਾ, ਪਲੀਜ਼ ਮੈਨੂੰ ਮੇਰੇ ਹਾਲ 'ਤੇ ਛੱਡ ਦਿਓ।
ਮੈਨੂੰ ਜੋ ਬਣਨਾ ਹੋਵੇਗਾ ਬਣ ਜਾਵਾਂਗਾ, ਨਹੀਂ ਤਾਂ ਬਾਅਦ ਵਿੱਚ ਆਪਣਾ ਬਿਜ਼ਨਸ ਕਰ ਲਵਾਂਗਾ। ਮੇਰੇ ਸਾਰੇ ਦੋਸਤਾਂ ਦੇ ਪਾਪਾ ਬਿਜ਼ਨਸਮੈਨ ਹਨ ਅਤੇ ਵੇਖੋ ਉਹਨਾਂ ਕੋਲ ਕਿੰਨਾ ਪੈਸਾ ਹੈ ਅਤੇ ਮੇਰੇ ਪਾਪਾ ਸਰਕਾਰੀ ਨੌਕਰੀ ਵਿੱਚ ਹਨ, ਪਰ ਸਾਡੇ ਕੋਲ ਕੁਝ ਵੀ ਨਹੀਂ। ਕੀ ਫਾਇਦਾ ਅਜਿਹੀ ਨੌਕਰੀ ਦਾ? ਹੁਣ ਤਾਂ ਮੈਂ ਹੋਰ ਵੀ ਨਹੀਂ ਪੜ੍ਹਾਂਗਾ, ਚਾਹੇ ਤੁਸੀਂ ਕੁਝ ਵੀ ਕਰ ਲਓ। ਹਰਗੁਣ ਦੀ ਇਸ ਗੱਲ ਨਾਲ ਜਸਵਿੰਦਰ ਕੌਰ ਨੂੰ ਡੂੰਘਾ ਸਦਮਾ ਲੱਗਾ। ਉਸ ਨੇ ਹਰਗੁਣ ਨੂੰ ਜ਼ੋਰ ਨਾਲ ਇੱਕ ਥੱਪੜ ਮਾਰ ਦਿੱਤਾ। ਹਰਗੁਣ ਜ਼ੋਰ-ਜ਼ੋਰ ਨਾਲ ਰੋਣ ਲੱਗ ਪਿਆ ਅਤੇ ਰੋਂਦਾ-ਰੋਂਦਾ ਆਪਣੇ ਕਮਰੇ ਵਿੱਚ ਚਲਾ ਗਿਆ। ਜਸਵਿੰਦਰ ਕੌਰ ਸੋਚ ਵਿੱਚ ਪੈ ਗਈ ਕਿ ਆਪਣੇ ਲਾਡਲੇ ਨੂੰ ਕਿਵੇਂ ਸਮਝਾਵੇ। ਜੇਕਰ ਹੁਣ ਤੋਂ ਹੀ ਇਸ ਨੇ ਮਿਹਨਤ ਕਰਨੀ ਨਹੀਂ ਸਿੱਖੀ ਤਾਂ ਇਸ ਦਾ ਭਵਿੱਖ ਬਣਨ ਤੋਂ ਪਹਿਲਾਂ ਹੀ ਵਿਗੜ ਜਾਵੇਗਾ। ਇਹ ਸੋਚਦੀ ਹੋਈ ਉਹ ਹਰਗੁਣ ਦੇ ਕਮਰੇ ਵਿੱਚ ਪਹੁੰਚੀ। ਹਰਗੁਣ ਦਾ ਸਿਰ ਗੋਦ ਵਿੱਚ ਰੱਖ ਕੇ ਬੜੇ ਪਿਆਰ ਨਾਲ ਉਸ ਦੇ ਵਾਲਾਂ ਨੂੰ ਸਹਿਲਾਉਂਦੀ ਹੋਈ ਬੋਲੀ, ਬੇਟਾ, ਮੈਂ ਤੇਰੀ ਦੁਸ਼ਮਣ ਤਾਂ ਨਹੀਂ ਨਾ ਜੋ ਤੈਨੂੰ ਹਮੇਸ਼ਾ ਪੜ੍ਹਨ ਲਈ ਆਖਦੀ ਰਹਿੰਦੀ ਹਾਂ। ਤੂੰ ਪੜ੍ਹੇਂਗਾ ਤਾਂ ਤੇਰਾ ਹੀ ਫਾਇਦਾ ਹੋਵੇਗਾ। ਕੱਲ੍ਹ ਜਦੋਂ ਤੂੰ ਵੱਡਾ ਆਦਮੀ ਬਣੇਗਾ ਤਾਂ ਇਸ ਨਾਲ ਤੇਰੀ ਹੀ ਇੱਜ਼ਤ ਵਧੇਗੀ। ਲੋਕ ਤੇਰੇ ਅੱਗੇ ਪਿੱਛੇ ਘੁੰਮਣਗੇ। ਜਦੋਂ ਤੱਕ ਅਸੀਂ ਹਾਂ ਤਦ ਤੱਕ ਤੈਨੂੰ ਹਰ ਖੁਸ਼ੀ ਦੇਣ ਦੀ ਕੋਸ਼ਿਸ਼ ਕਰਾਂਗੇ, ਪਰ ਕੱਲ੍ਹ ਜੇਕਰ ਅਸੀਂ ਨਾ ਰਹੇ ਤਾਂ ਤੇਰਾ ਕੀ ਹੋਵੇਗਾ? ਤੇਰੇ ਪਾਪਾ ਤੈਨੂੰ ਬਿਜ਼ਨਸ ਕਰਾਉਣ ਲਈ ਇੰਨੇ ਪੈਸੇ ਕਿੱਥੋਂ ਲਿਆਉਣਗੇ ਅਤੇ ਬਿਜ਼ਨਸ ਵਿੱਚ ਸਫਲ ਹੋਣ ਲਈ ਵੀ ਤਾਂ ਪੜ੍ਹ ਲਿਖਣਾ ਜ਼ਰੂਰੀ ਹੈ। ਪਰ ਹਰਗੁਣ 'ਤੇ ਜਿਵੇਂ ਪਾਗਲਪਨ ਸਵਾਰ ਸੀ। ਉਹ ਕੁਝ ਵੀ ਸੁਣਨਾ ਨਹੀਂ ਚਾਹੁੰਦਾ ਸੀ। ਉਸ ਨੇ ਗੁੱਸੇ ਵਿੱਚ ਆਪਣੀਆਂ ਕਿਤਾਬਾਂ ਕਾਪੀਆਂ ਚੁੱਕ ਕੇ ਸੁੱਟਦਿਆਂ ਹੋਇਆਂ ਚੀਕ ਕੇ ਕਿਹਾ, ਮਾਂ ਜੀ, ਮੈਨੂੰ ਨਹੀਂ ਪੜ੍ਹਨਾ ਲਿਖਣਾ, ਤੁਸੀਂ ਜਾਓ ਇੱਥੋਂ। ਹਰਗੁਣ ਦੇ ਵਿਹਾਰ ਨਾਲ ਜਸਵਿੰਦਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਆਪਣੇ ਪੱਲੇ ਨਾਲ ਹੰਝੂ ਪੂੰਝਦੀ ਹੋਈ ਉਹ ਕਮਰੇ ਤੋਂ ਬਾਹਰ ਆ ਗਈ। ਉਹ ਆਪਣੀ ਸਮੱਸਿਆ ਆਪਣੇ ਘਰ ਵਾਲੇ ਬਾਲਵਿੰਦਰ ਨੂੰ ਵੀ ਨਹੀਂ ਦੱਸ ਸਕਦੀ ਸੀ, ਕਿਉਂਕਿ ਉਹ ਵੀ ਦਿਨ ਭਰ ਦੀ ਸਖਤ ਮਿਹਨਤ ਤੋਂ ਬਾਅਦ ਰਾਤ ਨੂੰ ਦੇਰ ਨਾਲ ਵਾਪਸ ਆਉਂਦੇ ਸਨ ਅਤੇ ਖਾਣਾ ਖਾ ਕੇ ਸੌਂ ਸੌਂ ਜਾਂਦੇ ਸਨ। ਕਈ ਵਾਰ ਤਾਂ ਐਤਵਾਰ ਨੂੰ ਵੀ ਉਹਨਾਂ ਨੂੰ ਬੈਂਕ ਜਾਣਾ ਪੈਂਦਾ ਸੀ। ਇਸ ਲਈ ਉਸ ਨੂੰ ਆਪਣੇ ਘਰ ਵਾਲੇ ਤੋਂ ਜ਼ਿਆਦਾ ਉਮੀਦ ਨਹੀਂ ਸੀ। ਇਸ ਕਰਕੇ ਉਸ ਦੇ ਸਿਰ ਵਿੱਚ ਤੇਜ਼ ਦਰਦ ਹੋਣ ਲੱਗ ਪਿਆ ਸੀ। ਉਹ ਆਪਣੇ ਕਮਰੇ ਵਿੱਚ ਆ ਕੇ ਲੇਟ ਗਈ। ਬਾਲਵਿੰਦਰ ਵਾਪਸ ਆਏ ਤਾਂ ਉਹਨਾਂ ਨੇ ਜਸਵਿੰਦਰ ਨੂੰ ਲੇਟੇ ਹੋਏ ਵੇਖਿਆ। ਪਿਆਰ ਨਾਲ ਉਸ ਦੇ ਵਾਲਾਂ ਨੂੰ ਸਹਿਲਾਉਂਦੇ ਹੋਏ ਪੁੱਛਿਆ, ਕੀ ਗੱਲ ਹੈ ਜਸਵਿੰਦਰ, ਅੱਜ ਕੁਝ ਜ਼ਿਆਦਾ ਹੀ ਪਰੇਸ਼ਾਨ ਲੱਗ ਰਹੀ ਹੋ? ਕੋਈ ਗੱਲ ਹੈ ਕੀ? ਨਹੀਂ ਤਾਂ, ਅਜਿਹੀ ਕੋਈ ਗੱਲ ਨਹੀਂ, ਬਸ ਅਜਿਹਾ ਹੀ ਸਿਰ ਵਿੱਚ ਦਰਦ ਹੋ ਰਿਹਾ ਸੀ, ਇਸ ਲਈ ਮੈਂ ਲੇਟੀ ਹੋਈ ਸਾਂ, ਜਸਵਿੰਦਰ ਕੌਰ ਨੇ ਕਿਹਾ। ਉਹ ਹਰਗੁਣ ਬਾਰੇ ਬਾਲਵਿੰਦਰ ਨੂੰ ਦੱਸ ਕੇ ਉਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ। ਬਾਲਵਿੰਦਰ ਨੂੰ ਲੱਗਾ ਕਿ ਜ਼ਰੂਰ ਕੁਝ ਗੱਲ ਹੈ, ਨਹੀਂ ਤਾਂ ਜਸਵਿੰਦਰ ਕਦੇ ਇੰਨੀ ਪਰੇਸ਼ਾਨ ਨਹੀਂ ਰਹਿੰਦੀ। ਉਹ ਪਿਆਰ ਨਾਲ ਬੋਲੇ, ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਲੇਟੇ, ਅੱਜ ਮੈਂ ਤੁਹਾਡੇ ਲਈ ਗਰਮ-ਗਰਮ ਚਾਹ ਬਣਾ ਕੇ ਲਿਆਉਂਦਾ। ਇਹ ਕਹਿ ਕੇ ਉਹ ਰਸੋਈ ਵੱਲ ਮੁੜ ਗਏ। ਜਸਵਿੰਦਰ ਕੌਰ ਤੋਂ ਰਿਹਾ ਨਾ ਗਿਆ, ਉਹ ਵੀ ਪਿੱਛੇ-ਪਿੱਛੇ ਰਸੋਈ ਵਿੱਚ ਪਹੁੰਚ ਗਈ। ਤਦ ਤੱਕ ਬਾਲਵਿੰਦਰ ਚੁੱਲ੍ਹੇ 'ਤੇ ਚਾਹ ਦੀ ਪਤੀਲੀ ਚੜ੍ਹਾ ਚੁੱਕੇ ਸਨ।
ਜਸਵਿੰਦਰ ਕੌਰ ਬੋਲੀ, ਹਟੋ ਜੀ, ਇੰਨੀ ਵੀ ਤਬੀਅਤ ਖਰਾਬ ਨਹੀਂ ਕਿ ਤੁਹਾਡੇ ਲਈ ਚਾਹ ਵੀ ਨਾ ਬਣਾ ਸਕਾਂ ਅਤੇ ਮੈਂ ਵੀ ਇੰਨਾ ਨਠੁਰ ਨਹੀਂ ਕਿ ਬੀਬੀ ਬੀਵੀ ਦੀ ਤਬੀਅਤ ਠੀਕ ਨਹੀਂ ਅਤੇ ਮੈਂ ਉਸ ਲਈ ਇੱਕ ਕੱਪ ਚਾਹ ਵੀ ਨਾ ਬਣਾ ਸਕਾਂ। ਕਦੇ ਮੈਨੂੰ ਵੀ ਮੌਕਾ ਦਿਆ ਕਰੋ ਸ਼੍ਰੀਮਤੀ ਜੀ, ਮੈਂ ਇੰਨੀ ਘਟੀਆ ਵੀ ਚਾਹ ਨਹੀਂ ਬਣਾਉਂਦਾ ਕਿ ਤੁਹਾਡੇ ਗਲੇ ਤੋਂ ਨਾ ਉਤਰ ਸਕੇ। ਬਾਲਵਿੰਦਰ ਬੋਲੇ। ਬਾਲਵਿੰਦਰ ਦੀਆਂ ਗੱਲਾਂ ਨਾਲ ਜਸਵਿੰਦਰ ਕੌਰ ਦੇ ਬੁੱਲ੍ਹਾਂ 'ਤੇ ਹਾਸਾ ਆ ਗਿਆ ਤੇ ਦੋਵੇਂ ਇਕੱਠੇ ਬੈਠ ਚਾਹ ਬਣਾਉਣ ਲੱਗ ਪਏ। ਥੋੜ੍ਹੀ ਦੇਰ ਵਿੱਚ ਚਾਹ ਤਿਆਰ ਹੋ ਗਈ। ਚਾਹ ਦੀ ਪਿਆਲੀ ਲੈ ਕੇ ਦੋਵੇਂ ਕਮਰੇ ਵਿੱਚ ਆਏ। ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਬਾਲਵਿੰਦਰ ਨੇ ਪੁੱਛਿਆ, ਹੁਣ ਦੱਸੋ ਕਿਉਂ ਇੰਨੀ ਪਰੇਸ਼ਾਨ ਹੋ? ਮੈਥੋਂ ਕੁਝ ਨਾ ਲੁਕਾਓ। ਹੋ ਸਕਦਾ ਮੇਰੇ ਕੋਲ ਤੁਹਾਡੀ ਸਮੱਸਿਆ ਦਾ ਕੋਈ ਹੱਲ ਹੋਵੇ ਅਤੇ ਜਦੋਂ ਤੱਕ ਤੁਸੀਂ ਨਾ ਦੱਸੋਗੇ ਤਦ ਤੱਕ ਮੈਂ ਕਿਵੇਂ ਸਮਝ ਪਾਵਾਂਗਾ? ਜਸਵਿੰਦਰ ਕੌਰ ਤੋਂ ਰਿਹਾ ਨਾ ਗਿਆ, ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਭਾਰੇ ਗਲੇ ਨਾਲ ਹੀ ਉਸ ਨੇ ਬਾਲਵਿੰਦਰ ਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ। ਬਾਲਵਿੰਦਰ ਨੇ ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਇੱਕ ਠੰਡੀ ਸਾਹ ਲਈ ਅਤੇ ਜਸਵਿੰਦਰ ਕੌਰ ਦੇ ਸਿਰ 'ਤੇ ਹੱਥ ਰੱਖਦੇ ਹੋਏ ਕਿਹਾ, ਕੱਲ੍ਹ ਛੁੱਟੀ ਹੈ। ਇਸ ਬਾਰੇ ਕੱਲ੍ਹ ਸੋਚਦੇ ਹਾਂ ਕਿ ਹਰਗੁਣ ਨੂੰ ਸਹੀ ਰਾਹੇ 'ਤੇ ਕਿਵੇਂ ਲਿਆਂਦਾ ਜਾਵੇ। ਅਜੇ ਹਰਗੁਣ ਗੁੱਸੇ ਵਿੱਚ ਹੋਵੇਗਾ, ਅਜੇ ਗੱਲ ਕਰਨ 'ਤੇ ਗੱਲ ਵਿਗੜ ਵੀ ਸਕਦੀ ਹੈ। ਸਵੇਰੇ ਰੋਜ਼ਾਨਾ ਦੇ ਦਿਨ ਤੋਂ ਤਿਆਰ ਹੋ ਕੇ ਬਾਲਵਿੰਦਰ ਨੇ ਹਰਗੁਣ ਅਤੇ ਪ੍ਰੀਤੀ ਦੋਵਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਬੋਲੇ, ਅੱਜ ਮੇਰੀ ਛੁੱਟੀ ਹੈ, ਕਿਤੇ ਘੁੰਮਣ ਚੱਲਣਾ ਹੈ ਕੀ? ਹਾਂ ਪਾਪਾ। ਕਦੋਂ ਚੱਲਣਾ ਹੈ? ਦੋਵੇਂ ਖੁਸ਼ੀ ਨਾਲ ਉਛਲ ਕੇ ਬੋਲੇ। ਬਸ ਜਿੰਨੀ ਜਲਦੀ ਹੋ ਸਕੇ ਤੁਸੀਂ ਤਿਆਰ ਹੋ ਜਾਓ, ਬਾਲਵਿੰਦਰ ਨੇ ਜਵਾਬ ਦਿੱਤਾ। ਜਾ ਜਾਓ ਕਹਿ ਕੇ ਦੋਵੇਂ ਤਿਆਰ ਹੋਣ ਚਲੇ ਗਏ। ਥੋੜ੍ਹੀ ਦੇਰ ਵਿੱਚ ਦੋਵੇਂ ਤਿਆਰ ਸਨ। ਤਦ ਤੱਕ ਜਸਵਿੰਦਰ ਕੌਰ ਨੇ ਨਾਸ਼ਤਾ ਲਗਾ ਦਿੱਤਾ ਸੀ। ਸਾਰਿਆਂ ਨੇ ਇਕੱਠੇ ਨਾਸ਼ਤਾ ਕੀਤਾ। ਬਾਲਵਿੰਦਰ ਨੇ ਗੱਡੀ ਕੱਢੀ ਅਤੇ ਸਾਰੇ ਗੱਡੀ ਵਿੱਚ ਬੈਠ ਕੇ ਨਿਕਲ ਪਏ। ਅਜੇ ਗੱਡੀ ਥੋੜ੍ਹੀ ਅੱਗੇ ਵਧੀ ਸੀ ਕਿ ਰੈੱਡ ਲਾਈਟ ਹੋ ਗਈ ਅਤੇ ਗੱਡੀ ਰੋਕਣੀ ਪਈ। ਗੱਡੀ ਰੁਕਦੇ ਹੀ ਦੋ ਤਿੰਨ ਭਿਖਾਰੀ ਆ ਕੇ ਭੀਖ ਮੰਗਣ ਲਈ ਹੱਥ ਜੋੜ-ਜੋੜ ਕੇ ਗਿੜਗਿੜਾਉਣ ਲੱਗ ਪਏ। ਬਾਲਵਿੰਦਰ ਨੇ ਸਭ ਨੂੰ ਡਾਂਟ ਕੇ ਭਜਾ ਦਿੱਤਾ। ਇਸ 'ਤੇ ਹਰਗੁਣ ਬੋਲਿਆ, ਦੇ ਦਿਓ ਨਾ ਦੋ ਰੁਪਏ ਪਾਪਾ, ਕੀ ਜਾਂਦਾ। ਮੈਂ ਕਿਸੇ ਨੂੰ ਭੀਖ ਨਹੀਂ ਦਿੰਦਾ ਅਤੇ ਜੋ ਲੋਕ ਮਿਹਨਤ ਨਹੀਂ ਕਰਦੇ ਉਹਨਾਂ ਨੂੰ ਤਾਂ ਭੀਖ ਵੀ ਨਹੀਂ ਦਿੱਤੀ ਜਾਂਦੀ। ਮੈਂ ਆਪਣੀ ਮਿਹਨਤ ਦੀ ਕਮਾਈ ਭਿਖਾਰੀਆਂ ਵਿੱਚ ਨਹੀਂ ਵੰਡ ਸਕਦਾ। ਹਰਗੁਣ ਉਹਨਾਂ ਭਿਖਾਰੀਆਂ ਨੂੰ ਵੇਖਦਾ ਰਿਹਾ। ਉਹ ਜਿਸ ਗੱਡੀ ਕੋਲ ਜਾਂਦੇ ਸਭ ਉਹਨਾਂ ਨੂੰ ਭਜਾ ਦਿੰਦੇ। ਇੱਥੋਂ ਤੱਕ ਕਿ ਪੈਸੇ ਦੇਣੇ ਤਾਂ ਦੂਰ, ਲੋਕ ਗੱਡੀ ਛੂਹਣ 'ਤੇ ਵੀ ਉਹਨਾਂ ਨੂੰ ਡਾਂਟ ਦਿੰਦੇ। ਹਰਗੁਣ ਨੇ ਸਖਤ ਧੁੱਪ ਵਿੱਚ ਕਈ ਹੋਰ ਲੋਕਾਂ ਨੂੰ ਉੱਥੇ ਕੁਝ ਸਮਾਨ ਵੇਚਦੇ ਵੀ ਵੇਖਿਆ, ਪਰ ਕੋਈ ਵੀ ਉਹਨਾਂ ਤੋਂ ਕੁਝ ਖਰੀਦ ਨਹੀਂ ਰਿਹਾ ਸੀ। ਸਭ ਹਰੀ ਲਾਈਟ ਹੋਣ ਦਾ ਇੰਤਜ਼ਾਰ ਕਰ ਰਹੇ ਸਨ। ਥੋੜ੍ਹੀ ਦੇਰ ਵਿੱਚ ਲਾਈਟ ਹਰੀ ਹੋ ਗਈ ਅਤੇ ਬਾਲਵਿੰਦਰ ਨੇ ਗੱਡੀ ਅੱਗੇ ਵਧਾ ਦਿੱਤੀ। ਬਾਲਵਿੰਦਰ ਨੇ ਥੋੜ੍ਹੀ ਦੇਰ ਬਾਅਦ ਸੜਕ ਦੇ ਕਿਨਾਰੇ ਗੱਡੀ ਰੋਕੀ ਅਤੇ ਇੱਕ ਜੁੱਤੀ ਪਾਲਸ਼ ਕਰਨ ਵਾਲੇ ਨੂੰ ਆਪਣਾ ਜੁੱਤਾ ਪਾਲਿਸ਼ ਕਰਨ ਲਈ ਕਿਹਾ। ਜੁੱਤਾ ਪਾਲਿਸ਼ ਹੋਣ ਤੋਂ ਬਾਅਦ ਉਹਨਾਂ ਨੇ ਮੋਚੀ ਨੂੰ ਦੋ ਰੁਪਏ ਦਾ ਸਿੱਕਾ ਫੜਾਇਆ ਅਤੇ ਚੱਲ ਪਏ।
ਹਰਗੁਣ ਨੇ ਪੁੱਛਿਆ, ਇੰਨੀ ਮਿਹਨਤ ਦੇ ਬਸ ਦੋ ਰੁਪਏ? ਹਾਂ ਬੇਟਾ, ਜੋ ਲੋਕ ਬਚਪਨ ਵਿੱਚ ਪੜ੍ਹ ਲਿਖ ਵਿੱਚ ਪੜ੍ਹ ਲਿਖ ਕੇ ਮਿਹਨਤ ਨਹੀਂ ਕਰਦੇ, ਬਾਅਦ ਵਿੱਚ ਉਹਨਾਂ ਨੂੰ ਮਿਹਨਤ ਵੀ ਜ਼ਿਆਦਾ ਕਰਨੀ ਪੈਂਦੀ ਹੈ ਅਤੇ ਪੈਸੇ ਵੀ ਘੱਟ ਮਿਲਦੇ ਹਨ। ਹਰਗੁਣ ਸੋਚ ਰਿਹਾ ਸੀ ਕਿ ਇੱਕ ਪਾਸੇ ਅਸੀਂ ਏਸੀ ਗੱਡੀ ਵਿੱਚ ਚੱਲ ਰਹੇ ਹਾਂ ਤੇ ਦੂਜੇ ਪਾਸੇ ਇਹਨਾਂ ਨੂੰ ਸਖਤ ਧੁੱਪ ਵਿੱਚ ਇੱਕ ਦੋ ਰੁਪਏ ਲਈ ਕਿੰਨੀ ਮਿਹਨਤ ਅਤੇ ਸੰਘਰਸ਼ ਕਰਨਾ ਪੈ ਰਿਹਾ। ਹੁਣ ਉਹ ਲੋਕ ਸ਼ਹਿਰ ਵਿੱਚ ਲੱਗੇ ਇੱਕ ਮੇਲੇ ਵਿੱਚ ਪਹੁੰਚ ਗਏ। ਮੇਲੇ ਵਿੱਚ ਉਹ ਸਾਰੇ ਖੂਬ ਘੁੰਮੇ ਫਿਰੇ, ਖਾਧਾ ਪੀਤਾ, ਮਸਤੀ ਕੀਤੀ। ਇਸ ਤਰ੍ਹਾਂ ਸ਼ਾਮ ਹੋ ਗਈ। ਉਹ ਗੱਡੀ ਵਿੱਚ ਬੈਠ ਕੇ ਵਾਪਸ ਚੱਲ ਪਏ। ਵਾਪਸ ਆਉਂਦੇ ਹੋਏ ਬਾਲਵਿੰਦਰ ਨੇ ਆਪਣੀ ਗੱਡੀ ਇੱਕ ਵੱਡੇ ਗੇਟ 'ਤੇ ਰੋਕ ਦਿੱਤੀ। ਗੇਟ 'ਤੇ ਲਿਖਿਆ ਸੀ, ਸਰਦਾਰ ਸੁਖਵੰਤ ਸਿੰਘ ਆਈ ਏ ਐਸ, ਜ਼ਿਲ੍ਹਾ ਮੈਜਿਸਟ੍ਰੇਟ। ਗੇਟ 'ਤੇ ਚਾਰ ਪੁਲਿਸ ਵਾਲੇ ਖੜ੍ਹੇ ਸਨ। ਪਾਪਾ ਨੇ ਉਹਨਾਂ ਨੂੰ ਆਪਣਾ ਕਾਰਡ ਵਿਖਾਇਆ ਅਤੇ ਬੋਲੇ, ਡੀ ਐਮ ਸਾਹਿਬ ਨੇ ਬੁਲਾਇਆ। ਉਹਨਾਂ ਦੀ ਗੱਡੀ ਦੀ ਚੰਗੀ ਤਰ੍ਹਾਂ ਤਲਾਸ਼ੀ ਲੈ ਕੇ ਪੁਲਿਸ ਨੇ ਗੱਡੀ ਨੂੰ ਅੰਦਰ ਜਾਣ ਦੀ ਇਜਾਜ਼ਤ ਦੇ ਦਿੱਤੀ। ਬੰਗਲੇ ਵਿੱਚ ਦਾਖਲ ਹੁੰਦਿਆਂ ਹੀ ਹਰਗੁਣ ਨੇ ਵੇਖਿਆ ਕਿ ਕਿੰਨਾ ਵੱਡਾ ਅਤੇ ਸੁੰਦਰ ਬੰਗਲਾ ਸੀ। ਚਾਰੇ ਪਾਸੇ ਵੱਡੇ-ਵੱਡੇ ਪਰਦੇ ਲੱਗੇ ਸਨ। ਝੂਲਣ ਲਈ ਝੂਲਾ ਅਤੇ ਖੇਡਣ ਲਈ ਬਾਗ ਅਤੇ ਨਾ ਜਾਣੇ ਕੀ-ਕੀ। ਇਸ ਬੰਗਲੇ ਦੇ ਸਾਹਮਣੇ ਉਸ ਦਾ ਫਲੈਟ ਬਿਲਕੁਲ ਛੋਟਾ ਲੱਗਣ ਲੱਗ ਪਿਆ ਸੀ। ਗੱਡੀ ਪਾਰਕ ਕਰਕੇ ਡੀਐਮ ਸਾਹਿਬ ਦੇ ਬੰਗਲੇ ਅੰਦਰ ਜਾਣ ਤੋਂ ਪਹਿਲਾਂ ਬਾਲਵਿੰਦਰ ਨੇ ਪੁਲਿਸ ਗਾਰਡ ਨੂੰ ਆਪਣਾ ਕਾਰਡ ਅੰਦਰ ਭੇਜਿਆ ਤਾਂ ਤੁਰੰਤ ਉਹਨਾਂ ਨੂੰ ਮਿਲਣ ਵਾਲੇ ਕਮਰੇ ਵਿੱਚ ਲਿਜਾਇਆ ਗਿਆ। ਹਰਗੁਣ ਨੇ ਵੇਖਿਆ ਕਿ ਉਹ ਘਰ ਬਾਹਰੋਂ ਜਿੰਨਾ ਵੱਡਾ ਸੀ, ਅੰਦਰੋਂ ਓਨਾ ਹੀ ਸ਼ਾਨਦਾਰ ਅਤੇ ਸੁੰਦਰ ਸੀ। ਘਰ ਵਿੱਚ ਕਾਲੀਨ ਵਿਛਿਆ ਹੋਇਆ ਸੀ, ਵੱਡੇ-ਵੱਡੇ ਤੇ ਸੁੰਦਰ ਸੋਫੇ ਲੱਗੇ ਸਨ। ਪੂਰਾ ਕਮਰਾ ਤਰੀਕੇ ਨਾਲ ਸਜਾਇਆ ਹੋਇਆ ਸੀ। ਤਦ ਹੀ ਇੱਕ ਨੌਜਵਾਨ ਨੇ ਕਮਰੇ ਵਿੱਚ ਦਾਖਲ ਹੋ ਕੇ ਸਭ ਦਾ ਸਵਾਗਤ ਕੀਤਾ। ਉਸ ਨੇ ਟੇਬਲ 'ਤੇ ਘੰਟੀ ਵਜਾਈ ਤਾਂ ਤੁਰੰਤ ਦੌੜਦਾ ਹੋਇਆ ਇੱਕ ਕਰਿੰਦਾ ਅੰਦਰ ਆਇਆ ਅਤੇ ਸਾਹਮਣੇ ਸਿਰ ਝੁਕਾ ਕੇ ਖੜ੍ਹਾ ਹੋ ਗਿਆ। ਉਸ ਨੌਜਵਾਨ ਨੇ ਜਲਦੀ ਨਾਲ ਚਾਹ ਨਾਸ਼ਤਾ ਲਿਆਓ। ਬਾਲਵਿੰਦਰ ਨੇ ਉਸ ਨੌਜਵਾਨ ਦਾ ਪਰਿਚੈ ਸਭ ਨਾਲ ਕਰਵਾਉਂਦੇ ਹੋਏ ਕਿਹਾ, ਇਹਨਾਂ ਦਾ ਨਾਂ ਹੈ ਮਨਪ੍ਰੀਤ ਅਤੇ ਇਹ ਸਾਡੇ ਪੁਰਾਣੇ ਮਿੱਤਰ ਦੇ ਪੁੱਤਰ ਹਨ ਅਤੇ ਨਾਲ ਹੀ ਨਾਲ ਹੀ ਵਿੱਚ ਇਹ ਇਸ ਸ਼ਹਿਰ ਦੇ ਨਵੇਂ ਡੀਐਮ ਬਣ ਕੇ ਆਏ ਹਨ। ਰਾਤ ਨੂੰ ਮੈਂ ਹਮੇਸ਼ਾ ਦੇਰ ਨਾਲ ਘਰ ਵਾਪਸ ਆਉਂਦਾ ਹਾਂ। ਅੱਜ ਛੁੱਟੀ ਸੀ ਅਤੇ ਇਹਨਾਂ ਨੇ ਬੁਲਾਇਆ ਤਾਂ ਸੋਚਿਆ ਕਿ ਅੱਜ ਹੀ ਇਹਨਾਂ ਨਾਲ ਵੀ ਮਿਲ ਲਈਏ। ਡੀਐਮ ਸਾਹਿਬ ਦਾ ਪਰਿਚੈ ਪਾ ਕੇ ਹਰਗੁਣ ਅਤੇ ਪ੍ਰੀਤੀ ਸਰ ਜੀ ਕਹਿ ਕੇ ਉਹਨਾਂ ਕੋਲ ਜਾ ਕੇ ਬੈਠ ਗਏ ਅਤੇ ਉਹਨਾਂ ਨਾਲ ਗੱਲਾਂ ਕਰਨ ਲੱਗ ਪਏ। ਹਰਗੁਣ ਨੇ ਉਹਨਾਂ ਨੂੰ ਕਿਹਾ, ਵੀਰ ਜੀ, ਤੁਹਾਡਾ ਤੇ ਬਹੁਤ ਰੋਹਬ ਹੋਣਾ ਹੈ, ਪੁਲਿਸ ਵਾ ਤੁਹਾਨੂੰ ਸਲੂਟ ਮਾਰਦੀ ਤੇ ਡਰਦੀ ਹੈ। ਤੁਸੀਂ ਤਾਂ ਇਸ ਸ਼ਹਿਰ ਦੇ ਸਭ ਤੋਂ ਵੱਡੇ ਅਫਸਰ ਹੋ। ਕਿਵੇਂ ਬਣੇ ਇੰਨੇ ਵੱਡੇ ਅਫਸਰ, ਮੈਨੂੰ ਵੀ ਦੱਸੋ ਨਾ, ਮੈਂ ਵੀ ਤੁਹਾਡੇ ਵਾਂਗ ਬਣਨਾ ਚਾਹੁੰਦਾ ਹਾਂ। ਕੀ ਮੈਂ ਤੁਹਾਡੇ ਵਾਂਗ ਵੱਡਾ ਆਦਮੀ ਬਣ ਸਕਦਾ ਹਾਂ? ਕਿਉਂ ਨਹੀਂ, ਬਸ ਹੁਣ ਤੋਂ ਮਨ ਲਗਾ ਲਾ ਕੇ ਪੜ੍ਹੋਗੇ ਅਤੇ ਆਪਣਾ ਟੀਚਾ ਬਣਾ ਕੇ ਅੱਗੇ ਵਧੋਗੇ ਤਾਂ ਨਿਸ਼ਚਿਤ ਤੌਰ 'ਤੇ ਤੁਸੀਂ ਵੀ ਮੇਰੇ ਵਾਂਗ ਕਿਸੇ ਸ਼ਹਿਰ ਦੇ ਡੀਐਮ ਬਣ ਕੇ ਜਾਂ ਉਸ ਤੋਂ ਵੀ ਵੱਡਾ ਆਦਮੀ ਬਣ ਕੇ ਆਰਾਮ ਦੀ ਜ਼ਿੰਦਗੀ ਜੀ ਸਕਦੇ ਹੋ।
ਮਨਪ੍ਰੀਤ ਬੋਲੇ। ਥੋੜ੍ਹੀ ਦੇਰ ਵਿੱਚ ਮਨਪ੍ਰੀਤ ਨੇ ਸਭ ਨੂੰ ਖਾਣੇ ਦੀ ਟੇਬਲ 'ਤੇ ਸੱਦ ਦਿੱਤਾ ਅਤੇ ਜਿੱਥੇ ਕਈ ਤਰ੍ਹਾਂ ਦੇ ਪਕਵਾਨ ਲੱਗੇ ਸਨ ਅਤੇ ਉਹਨਾਂ ਨੂੰ ਸਲੀਕੇ ਨਾਲ ਸਜਾਇਆ ਗਿਆ ਸੀ। ਸੁਆਦੀ ਪਕਵਾਨ ਵੇਖ ਕੇ ਉਹਨਾਂ ਦੇ ਮੂੰਹ ਵਿੱਚ ਪਾਣੀ ਆ ਗਿਆ ਅਤੇ ਸਭ ਨੂੰ ਭੁੱਖ ਵੀ ਲੱਗ ਗਈ ਸੀ। ਸਭ ਨੇ ਖੂਬ ਖਾਣਾ ਖਾਧਾ। ਖਾਣਾ ਖਾਣ ਤੋਂ ਬਾਅਦ ਮਨਪ੍ਰੀਤ ਸਭ ਨੂੰ ਗੱਡੀ ਤੱਕ ਛੱਡਣ ਆਏ। ਗੱਡੀ ਵਿੱਚ ਬੈਠਣ ਤੋਂ ਬਾਅਦ ਸਭ ਨੇ ਮਨਪ੍ਰੀਤ ਨੂੰ ਬਾਈ ਕੀਤਾ ਬਾਏ ਕੀਤਾ ਅਤੇ ਵਾਪਸ ਆਪਣੇ ਘਰ ਵੱਲ ਚੱਲ ਪਏ। ਵਾਪਸ ਆਉਂਦੇ ਸਮੇਂ ਸਭ ਆਪਸ ਵਿੱਚ ਗੱਲਾਂ ਕਰ ਰਹੇ ਸਨ, ਪਰ ਹਰਗੁਣ ਚੁੱਪਚਾਪ ਆਪਣੀ ਸੀਟ 'ਤੇ ਬੈਠਾ ਕੁਝ ਸੋਚਾਂ ਵਿੱਚ ਮਗਨ ਸੀ। ਵਾਪਸ ਆਉਂਦੇ ਆਉਂਦੇ ਕਾਫੀ ਰਾਤ ਹੋ ਗਈ ਸੀ। ਘਰ ਪਹੁੰਚਣ ਤੋਂ ਬਾਅਦ ਸਭ ਕਾਫੀ ਥੱਕ ਗਏ ਸਨ, ਇਸ ਲਈ ਸੌਣ ਚਲੇ ਗਏ। ਥੋੜ੍ਹੀ ਦੇਰ ਬਾਅਦ ਹੀ ਬਾਲਵਿੰਦਰ ਨੇ ਜਸਵਿੰਦਰ ਕੌਰ ਨੂੰ ਕਿਹਾ ਕਿ ਜਾ ਕੇ ਵੇਖੋ, ਦੋਵੇਂ ਬੱਚੇ ਚੰਗੀ ਤਰ੍ਹਾਂ ਸੌਂ ਗਏ ਨੇ ਜਾਂ ਨਹੀਂ। ਜਸਵਿੰਦਰ ਕੌਰ ਨੇ ਜਾ ਕੇ ਵੇਖਿਆ ਤਾਂ ਪ੍ਰੀਤੀ ਆਪਣੇ ਕਮਰੇ ਵਿੱਚ ਸੌਂ ਗਈ ਸੀ, ਪਰ ਹਰਗੁਣ ਦੇ ਕਮਰੇ ਦੀ ਲਾਈਟ ਜਗ ਰਹੀ ਸੀ। ਕਮਰੇ ਤੋਂ ਤੇਜ਼ ਗੀਤਾਂ ਦੀ ਆਵਾਜ਼ ਆਉਣ ਦੀ ਬਜਾਏ ਅੱਜ ਉਸ ਕਮਰਾ ਉਸ ਦਾ ਕਮਰਾ ਬਿਲਕੁਲ ਸ਼ਾਂਤ ਸੀ, ਪਰ ਕਮਰੇ ਦੀ ਲਾਈਟ ਜਲ ਰਹੀ ਸੀ। ਜਸਵਿੰਦਰ ਕੌਰ ਨੇ ਸੋਚਿਆ ਕਿ ਅੱਜ ਉਹ ਥੱਕ ਕੇ ਸੌਂ ਗਿਆ ਹੋਵੇਗਾ, ਕਮਰੇ ਦੀ ਲਾਈਟ ਬੁਝਾ ਦਿੰਦੀ ਹਾਂ। ਭਾਵੁਕਤਾ ਵਿੱਚ ਉਸ ਨੇ ਦਰਵਾਜ਼ਾ ਖੋਲ੍ਹਿਆ ਤਾਂ ਵੇਖਿਆ ਕਿ ਹਰਗੁਣ ਆਪਣੀ ਪੜ੍ਹਾਈ ਦੀ ਟੇਬਲ 'ਤੇ ਬੈਠਾ ਪੜ੍ਹ ਰਿਹਾ ਸੀ। ਜਸਵਿੰਦਰ ਕੌਰ ਨੂੰ ਹੈਰਾਨੀ ਹੋਈ ਅਤੇ ਉਹ ਬੋਲੀ, ਬਹੁਤ ਰਾਤ ਚੁ ਹੋ ਚੁੱਕੀ ਹੈ ਬੇਟਾ, ਸੌਂ ਜਾ, ਕੱਲ੍ਹ ਪੜ੍ਹਾਈ ਕਰ ਲਵੀਂ। ਨਹੀਂ ਮੰਮੀ, ਮੈਂ ਪਹਿਲਾਂ ਹੀ ਬਹੁਤ ਸਮਾਂ ਗਵਾ ਚੁੱਕਾ ਹਾਂ, ਹੁਣ ਮੈਂ ਤਾਂ ਬਸ ਮਨਪ੍ਰੀਤ ਭਾਜੀ ਵਾਂਗ ਵੱਡਾ ਆਦਮੀ ਬਣਨਾ ਚਾਹੁੰਦਾ। ਤੁਸੀਂ ਜਾਓ, ਸੌਂ ਜਾਓ, ਮੈਨੂੰ ਅਜੇ ਪੜ੍ਹਨਾ ਹੈ। ਹਰਗੁਣ ਦੀਆਂ ਗੱਲਾਂ ਸੁਣ ਕੇ ਜਸਵਿੰਦਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਅੱਜ ਉਸ ਦੀਆਂ ਅੱਖਾਂ ਵਿੱਚ ਹੰਝੂ ਖੁਸ਼ੀ ਦੇ ਸਨ। ਉਹ ਤੇਜ਼ ਕਦਮਾਂ ਨਾਲ ਆਪਣੇ ਕਮਰੇ ਵਿੱਚ ਆ ਗਈ, ਜਿੱਥੇ ਬਾਲਵਿੰਦਰ ਉਸ ਦਾ ਇੰਤਜ਼ਾਰ ਕਰ ਰਹੇ ਸਨ। ਉਹ ਬਾਲਵਿੰਦਰ ਦੇ ਮੋਢੇ 'ਤੇ ਆਪਣਾ ਸਿਰ ਰੱਖ ਕੇ ਬੋਲੀ, ਜੋ ਗੱਲ ਮੈਂ ਹਰਗੁਣ ਨੂੰ ਮਹੀਨਿਆਂ ਵਿੱਚ ਨਹੀਂ ਸਮਝਾ ਸਕੀ, ਤੁਸੀਂ ਸਿਰਫ ਇੱਕ ਹੀ ਦਿਨ ਵਿੱਚ ਉਸ ਨੂੰ ਸਮਝਾ ਦਿੱਤੀ। ਬਾਲਵਿੰਦਰ ਨੇ ਜਸਵਿੰਦਰ ਕੌਰ ਤੋਂ ਕੁਝ ਨਾ ਕਿਹਾ, ਬਸ ਜਸਵਿੰਦਰ ਕੌਰ ਦੀ ਪਿੱਠ ਸਹਿਲਾਉਣ ਲੱਗ ਪਏ ਅਤੇ ਅੱਜ ਨਾ ਜਾਣੇ ਜਸਵਿੰਦਰ ਕੌਰ ਨੂੰ ਬਾਲਵਿੰਦਰ ਦਾ ਅਜਿਹਾ ਸਹਿਲਾਉਣਾ ਕੁਝ ਅਜੀਬ ਜਿਹਾ ਸਕੂਨ ਦੇ ਰਿਹਾ ਸੀ, ਇੱਕ ਅਜਿਹਾ ਸਕੂਨ ਜੋ ਉਸ ਨੂੰ ਥੋੜ੍ਹੀ ਦੇਰ ਵਿੱਚ ਇੱਕ ਸੰਤੋਖ ਭਰੀ ਨੀਂਦ ਦੇ ਆਗੋਸ਼ ਵਿੱਚ ਲੈ ਗਿਆ ਸੀ। ਕਹਾਣੀ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ।